ਲਾਹੌਰ ਦੇ ਵਿੱਚ ਇੱਕ ਮੁਸਲਮਾਨ ਜੱਜ ਉਹਦੇ ਸਾਹਮਣੇ ਪੇਸ਼ ਕੀਤਾ ਗਿਆ, ਤਾਂ ਮੇਰੇ ਪਿਤਾ ਜੀ ਨੂੰ ਉਹ ਕਹਿਣ ਲੱਗਾ ਵੀ ਕਾਕਾ, ਤੇਰੀ ਦਾੜ੍ਹੀ ਹਾਲੇ ਨਹੀਂ ਆਈ, ਤੂੰ ਜਾ ਕਿੱਥੇ ਲੈਣਾ ਹੈ? ਲੇਕਿਨ ਨਹੀਂ, ਮੇਰੇ ਪਿਤਾ ਜੀ ਨੇ ਕਿਹਾ ਵੀ ਜਿਵੇਂ ਉਹਨਾਂ ਨੇ ਕੀਤਾ ਹੈ, ਉਵੇਂ ਮੈਂ ਹੀ ਮਤਲਬ ਜੁਰਮ ਕੀਤਾ ਹੈ। ਕਹਿੰਦਾ 6 ਮਹੀਨੇ, ਕਹਿੰਦਾ ਹੋਰ ਜੋੜ, ਕਹਿੰਦਾ ਇੱਕ ਸਾਲ, ਕਹਿੰਦਾ ਹੋਰ ਲਾ ਲੈ, ਡੇਢ ਸਾਲ, 2 ਸਾਲ। ਜੱਜ ਕਹਿਣ ਲੱਗਾ ਹੁਣ ਮੇਰੀ ਇਸ ਤੋਂ ਬਾਅਦ ਪਾਵਰ ਨਹੀਂ। ਇੱਦਾਂ ਦੇ ਬੰਦੇ ਸਰਦਾਰ ਸਲਾਮੀ ਸੀ ਜਿਹੜੇ ਕਿ ਨਿਸ਼ਚੇ ਦੇ ਪੱਕੇ ਔਰ ਅਕੀਦੇ ਦੇ ਪੂਰੇ ਸਨ। ਜਦੋਂ 500 ਸਿੰਘਾਂ ਦੇ ਜੱਥਾ ਦਾ ਐਲਾਨ ਹੋਇਆ ਤਾਂ ਉਸ ਵਕਤ ਉਹ ਅੰਗਰੇਜ਼ਾਂ ਨੇ ਚਾਬੀ ਦੇਣ ਦਾ ਐਲਾਨ ਕਰਤਾ ਔਰ ਅੰਦਰ ਜਾ ਕੇ ਦੇਖਿਆ ਤੇ ਸਿੰਘਾਂ ਦੀਆਂ ਲਾਸ਼ਾਂ, ਖੂਨ ਖੂਨ ਤੇ ਖੂਨ ਚੁਬੱਚੇ ਭਰੇ। ਇੱਦਾਂ ਦੀਆਂ ਕੁਰਬਾਨੀਆਂ ਮਤਲਬ ਮੇਰੇ ਪਿਤਾ ਜੀ ਨੇ ਦੇਖੀਆਂ ਤੇ ਕੀਤੀਆਂ ਔਰ ਕੈਦਾਂ ਕੱਟੀਆਂ। ਮੇਰੀ ਉਮਰ ਤਕਰੀਬਨ 9-10 ਸਾਲ ਦੀ ਸੀ ਜਿਸ ਵੇਲੇ ਇਹ ਕੁਰਬਾਨੀਆਂ ਹੋਈਆਂ ਔਰ ਬੜਾ ਮਤਲਬ ਕਿ ਉਹ ਸਮਾਂ ਬੜਾ ਭਿਆਨਕ ਸਮਾਂ ਸੀ, ਬੜਾ ਮੁਸ਼ਕਲ ਸਾਡੇ ਵਾਸਤੇ, ਬਹੁਤ ਮੁਸ਼ਕਲ ਸੀ। ਕਮਾਉਣ ਵਾਲੇ ਘਰ ਨਾ ਆਉਣ ਤੇ ਫਿਰ ਮੇਰੇ ਪਿਤਾ ਜੀ ਤੇ ਮੇਰੇ ਪਿਤਾ ਜੀ ਚਲੇ ਗਏ, ਮੇਰੇ ਮਾਤਾ ਜੀ ਤੇ ਮੈਂ, ਅਸੀਂ ਮਤਲਬ ਕਿ ਬੜਾ ਮੁਸ਼ਕਲ ਗੁਜ਼ਾਰਾ ਕੀਤਾ। ਜਿਵੇਂ ਪਰਮੇਸ਼ਰ ਨੇ ਪਾਇਆ ਉਹੀ ਚੰਗਾ ਹੋਇਆ ਜੀ।
ਪਰਿਵਾਰਾਂ ਤੋਂ ਵੀ ਵਿਛੋੜਾ ਪਾਇਆ ਕਿ ਉਸ ਤਰੀਕੇ ਦਾ ਸਤਿਕਾਰ ਜੋ ਪਹਿਲਾਂ ਕਰਦੇ ਸੀ, ਕਿ ਸਮਾਂ ਬਦਲਣ ਦੇ ਨਾਲ ਉਹ ਸਤਿਕਾਰ ਮਿਲ ਰਿਹਾ ਤੁਹਾਨੂੰ?
ਨਹੀਂ ਮਿਲ ਰਿਹਾ ਬਿਲਕੁਲ, ਜਿਵੇਂ ਮਿਲਣਾ ਚਾਹੀਦਾ ਸਤਿਕਾਰ ਮਿਲਣਾ ਚਾਹੀਦਾ, ਨਹੀਂ ਮਿਲਿਆ ਜੀ। ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸੁਤੰਤਰ ਸੰਗਰਾਮੀ ਤਾਂ ਹੁਣ ਤਕਰੀਬਨ ਤਕਰੀਬਨ ਸਾਰੇ ਹੀ ਪਰਮੇਸ਼ਰ ਦੇ ਕੋਲ ਚਲੇ ਗਏ, ਉਹਨਾਂ ਦੀ ਜਿਹੜੀ ਫੈਮਿਲੀ ਹੈ ਉਹਨਾਂ ਦਾ ਧਿਆਨ ਕਰਨ, ਉਹ ਵੀ ਮਤਲਬ ਕਿ।
ਸੋ 15 ਅਗਸਤ ਦਾ ਦਿਹਾੜਾ ਨੇੜੇ ਆਉਂਦਾ ਜਾ ਰਿਹਾ। ਸੋ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਸੁਤੰਤਰ ਸੰਗਰਾਮੀਆਂ ਨੂੰ ਜ਼ਰੂਰ ਯਾਦ ਕੀਤਾ ਜਾਂਦਾ ਜਿਨ੍ਹਾਂ ਨੇ ਆਜ਼ਾਦੀ ਦੇ ਇਸ ਘੋਲ ਦੇ ਵਿੱਚ ਜਿਹੜਾ ਕਿ ਲੋਕਾਂ ਦੇ ਲਈ ਬਹੁਤ ਕੁਝ ਕੀਤਾ। ਹਾਲਾਂਕਿ ਆਪਣੇ ਪਰਿਵਾਰ ਤੱਕ ਗਵਾ ਚੁੱਕੇ ਨੇ ਉਹ ਲੋਕ, ਤੇ ਇੰਨਾ ਕਿਹੜਾ ਕਿ ਬਲੀਦਾਨ ਹੈ ਉਹਨਾਂ ਨੇ ਇਸ 15 ਅਗਸਤ ਦੇ ਵਿੱਚ ਆਜ਼ਾਦੀ ਦੇਣ ਦੇ ਲੋਕਾਂ ਨੂੰ ਕੀਤਾ, ਤੇ ਅੱਜ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੀ ਉਸ ਕੁਰਬਾਨੀ ਨੂੰ ਯਾਦ ਕੀਤਾ ਜਾਂਦਾ, ਕਿਉਂਕਿ ਜਿਨ੍ਹਾਂ ਨੇ ਯੋਗਦਾਨ ਪਾਇਆ ਉਹ ਸਰਕਾਰਾਂ ਵੀ ਜਿਹੜੇ ਉਹਨਾਂ ਨੂੰ ਸਨਮਾਨ ਕਰਦੀਆਂ ਨੇ। ਤੇ ਅੱਜ ਅਸੀਂ ਪਟਿਆਲਾ ਵਿੱਚ ਰਹਿੰਦੇ ਸਰਦਾਰ ਭਗਤ ਸਿੰਘ ਜਿਹੜੇ ਸੁਤੰਤਰਤਾ ਸੰਗਰਾਮੀ ਸਨ, ਉਹਨਾਂ ਦੇ ਪਰਿਵਾਰ ਦੇ ਨਾਲ ਮੌਜੂਦ ਹਾਂ। ਹਾਲਾਂਕਿ ਉਹ ਆਪ ਤਾਂ ਇਸ ਦੁਨੀਆ ਵਿੱਚ ਨਹੀਂ ਨੇ, ਪਰ ਉਹਨਾਂ ਦੇ ਸਪੁੱਤਰ ਸਰਦਾਰ ਭਗਵੰਤ ਸਿੰਘ ਸਾਡੇ ਨਾਲ ਮੌਜੂਦ ਨੇ। ਉਹਨਾਂ ਦੀ ਆਪਣੀ ਉਮਰ ਵੀ ਜਿਹੜੀ ਹੈ ਤਕਰੀਬਨ ਉਹ ਕਾਫੀ ਹੋ ਚੁੱਕੀ ਹੈ। ਗੱਲਬਾਤ ਉਹਨਾਂ ਨਾਲ ਕਰ ਲੈਂਦੇ ਹਾਂ ਆਪਾਂ। ਸਰਦਾਰ ਸਾਹਿਬ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੁਹਾਡਾ ਚੈਨਲ।
ਧੰਨਵਾਦ ਜੀ।
ਸਰ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, 15 ਅਗਸਤ ਆ ਚੁੱਕਾ ਹੈ ਤੇ ਇੱਕ ਵੱਡੀ ਲਹਿਰ ਦੇ ਵਿੱਚ ਤੁਹਾਡੇ ਪਿਤਾ ਜੀ ਜਿਹੜੇ ਭਗਤ ਸਿੰਘ ਜੀ ਸੀਗੇ, ਉਹਨਾਂ ਦਾ ਯੋਗਦਾਨ ਰਿਹਾ। ਆਖਰ ਉਸ ਲਹਿਰ ਦੇ ਬਾਰੇ ਜਾਣਕਾਰੀ ਦਿਓ ਤੁਸੀਂ।
ਜਿੰਨੀ ਕੁਰਬਾਨੀ ਮਤਲਬ ਕਿ ਕੀਤੀ, ਉਹਨਾਂ ਮਤਲਬ ਸਰਕਾਰਾਂ ਨੇ ਮਤਲਬ ਮੁੱਲ ਨਹੀਂ ਪਾਇਆ। ਮੇਰੇ ਪਿਤਾ ਜੀ ਨੇ ਗੁਰਦੁਆਰਾ ਸੁਧਾਰ ਲਹਿਰ 'ਚ ਜੈਤੋ ਦਾ ਮੋਰਚਾ, ਭਾਈ ਫੇਰੂ ਦਾ ਮੋਰਚਾ, ਨਨਕਾਣਾ ਸਾਹਿਬ ਦਾ ਸਾਕਾ, ਪੰਜਾ ਸਾਹਿਬ ਦਾ ਸਾਕਾ, ਇਹ ਸਾਰੇ ਮਤਲਬ ਕਿ ਮੋਰਚਿਆਂ ਦੇ ਵਿੱਚ ਜੇਲ੍ਹਾਂ ਕੱਟੀਆਂ ਅਤੇ ਮਾਰਾਂ ਖਾਧੀਆਂ। ਔਰ ਇੱਕ ਦੱਸਣ ਵਾਲੀ ਗੱਲ ਇਹ ਹੈ ਕਿ ਲਾਹੌਰ ਦੇ ਵਿੱਚ ਇੱਕ ਮੁਸਲਮਾਨ ਜੱਜ ਉਹਦੇ ਸਾਹਮਣੇ ਪੇਸ਼ ਕੀਤਾ ਗਿਆ, ਤਾਂ ਮੇਰੇ ਪਿਤਾ ਜੀ ਨੂੰ ਉਹ ਕਹਿਣ ਲੱਗਾ ਵੀ ਕਾਕਾ, ਤੇਰੀ ਦਾੜ੍ਹੀ ਹਾਲੇ ਨਹੀਂ ਆਈ, ਤੂੰ ਜਾ ਕਿੱਥੇ ਲੈਣਾ ਹੈ? ਲੇਕਿਨ ਨਹੀਂ, ਮੇਰੇ ਪਿਤਾ ਜੀ ਨੇ ਕਿਹਾ ਵੀ ਜਿਵੇਂ ਉਹਨਾਂ ਨੇ ਕੀਤਾ ਉਵੇਂ ਮੈਂ ਹੀ ਮਤਲਬ ਜੁਰਮ ਕੀਤਾ। ਕਹਿੰਦਾ 6 ਮਹੀਨੇ, ਕਹਿੰਦਾ ਹੋਰ ਜੋੜ, ਕਹਿੰਦਾ ਇੱਕ ਸਾਲ, ਕਹਿੰਦਾ ਹੋਰ ਲਾ ਲੈ, 1.5 ਸਾਲ, 2 ਸਾਲ। ਜੱਜ ਕਹਿਣ ਲੱਗਾ ਹੁਣ ਮੇਰੀ ਇਸ ਤੋਂ ਬਾਅਦ ਪਾਵਰ ਨਹੀਂ। ਇੱਦਾਂ ਦੇ ਬੰਦੇ ਸਰਦਾਰ ਸਲਾਮੀ ਸੀ ਜਿਹੜੇ ਕਿ ਨਿਸ਼ਚੇ ਦੇ ਪੱਕੇ ਔਰ ਅਕੀਦੇ ਦੇ ਪੂਰੇ ਸਨ।
ਬਿਲਕੁਲ ਜੀ, ਇੱਕ ਲਹਿਰ ਦਾ ਨਾਮ ਵੀ ਤੁਸੀਂ ਦੱਸਿਆ, ਗੁਰਦੁਆਰਾ ਸੁਧਾਰ ਲਹਿਰ ਜਿਹੜੀ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ। ਆਖਰ ਇਹਦੇ ਵਿੱਚ ਕਿਸ ਤਰੀਕੇ ਦੇ ਕੰਮ ਕੀਤੇ ਜਾਂਦੇ ਸਨ? ਕੀ ਸੁਧਾਰ ਜਿਹੜਾ ਉਹ ਸਰਦਾਰ ਭਗਤ ਸਿੰਘ ਲਿਆਉਣਾ ਚਾਹੁੰਦੇ ਸਨ?
ਉਹ ਅੰਗਰੇਜ਼ਾਂ ਨਾਲ ਮਿਲ ਕੇ ਗੁਰਦੁਆਰਿਆਂ ਦੇ ਕਾਬਜ਼ ਜਿਹੜੇ ਮਹੰਤ ਸਨ, ਉਹਨਾਂ ਮਹੰਤਾਂ ਤੋਂ ਗੁਰਦੁਆਰੇ ਛੁਡਾਉਣ ਦੇ ਲਈ ਇਹ ਕੁਰਬਾਨੀਆਂ ਹੋਈਆਂ। ਸਰਕਾਰ ਉਹਨਾਂ ਨਾਲ ਸੀ। ਸਰਕਾਰ ਫਿਰ ਮਤਲਬ ਕਿ ਇਹਨਾਂ ਨੂੰ ਮਤਲਬ ਕਿ ਜੁਰਮ ਕਰਦੀ ਸੀ। ਹੁਣ ਜਿਵੇਂ ਕਿ ਮੈਂ ਉਹ ਜੱਜ ਸਾਹਿਬ ਦਾ ਦੱਸਿਆ, ਐਵੇਂ ਨਨਕਾਣਾ ਸਾਹਿਬ ਦਾ ਸਾਕਾ ਹੈ। ਕਰਤਾਰ ਸਿੰਘ ਚੱਬਰ ਦੇ ਜਥੇ ਵੀ ਸੀਗੇ ਅਤੇ 25-25 ਸਿੰਘਾਂ ਦਾ ਜੱਥਾ ਜਾਂਦਾ ਸੀ ਅਤੇ ਮਸ਼ੀਨ ਗਨ ਸਾਹਮਣੇ ਲੱਗੀ ਸੀ, ਤੜ ਤੜ ਕਰਕੇ 25 ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀ। ਲੇਕਿਨ ਉਸ ਤੋਂ ਬਾਅਦ ਇਹ ਫੈਸਲਾ ਹੋਇਆ ਕਿ 500 ਸਿੰਘਾਂ ਦਾ ਜੱਥਾ ਜਾਏਗਾ। ਜਦੋਂ 500 ਸਿੰਘਾਂ ਦਾ ਜੱਥਾ ਦਾ ਐਲਾਨ ਹੋਇਆ ਤਾਂ ਉਸ ਵਕਤ ਉਹ ਅੰਗਰੇਜ਼ਾਂ ਨੇ ਚਾਬੀ ਦੇਣ ਦਾ ਐਲਾਨ ਕਰਤਾ ਔਰ ਅੰਦਰ ਜਾ ਕੇ ਦੇਖਿਆ ਤੇ ਸਿੰਘਾਂ ਦੀਆਂ ਲਾਸ਼ਾਂ, ਖੂਨ ਖੂਨ ਤੇ ਖੂਨ ਚੁਬੱਚੇ ਭਰੇ। ਇੱਦਾਂ ਦੀਆਂ ਕੁਰਬਾਨੀਆਂ ਮਤਲਬ ਮੇਰੇ ਪਿਤਾ ਜੀ ਨੇ ਦੇਖੀਆਂ ਅਤੇ ਕੀਤੀਆਂ ਔਰ ਕੈਦਾਂ ਕੱਟੀਆਂ ਨੇ।
ਭਗਵੰਤ ਸਿੰਘ ਜੀ, ਤੁਸੀਂ ਆਪਣੀ ਗੱਲ ਕਰ ਰਹੇ ਹੋ ਵੀ ਸਾਰਾ ਤੁਸੀਂ ਆਪ ਅੱਖੀਂ ਦੇਖਿਆ ਹੋਣਾ, ਕਿਉਂਕਿ ਪਰਿਵਾਰ ਦੇ ਜੀ ਰਹੇ ਹੋ, ਇੱਕ ਸਪੁੱਤਰ ਰਹੇ ਹੋ ਉਹਨਾਂ ਦੇ। ਤੁਹਾਡੀ ਆਪਣੀ ਉਮਰ ਉਸ ਸਮੇਂ ਕਿੰਨੀ ਕੁ ਸੀ?
ਮੇਰੀ ਉਮਰ ਤਕਰੀਬਨ 9-10 ਸਾਲ ਦੀ ਸੀ ਜਿਸ ਵੇਲੇ ਇਹ ਕੁਰਬਾਨੀਆਂ ਹੋਈਆਂ ਔਰ ਬੜਾ ਮਤਲਬ ਕਿ ਉਹ ਸਮਾਂ ਬੜਾ ਭਿਆਨਕ ਸਮਾਂ ਸੀ, ਬੜਾ ਮੁਸ਼ਕਲ ਸਾਡੇ ਵਾਸਤੇ, ਬਹੁਤ ਮੁਸ਼ਕਲ ਸੀ। ਕਮਾਉਣ ਵਾਲੇ ਘਰ ਨਾ ਆਉਣ 'ਤੇ ਫਿਰ ਮੇਰੇ ਪਿਤਾ ਜੀ ਅਤੇ ਮੇਰੇ ਪਿਤਾ ਜੀ ਚਲੇ ਗਏ, ਮੇਰੇ ਮਾਤਾ ਜੀ ਅਤੇ ਮੈਂ, ਅਸੀਂ ਮਤਲਬ ਕਿ ਬੜਾ ਮੁਸ਼ਕਲ ਗੁਜ਼ਾਰਾ ਕੀਤਾ। ਜਿਵੇਂ ਪਰਮੇਸ਼ਰ ਨੇ ਪਾਇਆ ਉਹੀ ਚੰਗਾ ਹੋਇਆ ਜੀ।
ਸੋ ਸਰਕਾਰਾਂ ਦੀ ਗੱਲ ਕੀਤੀ ਜਾਂਦੀ ਹੈ, ਅਕਸਰ ਸੁਤੰਤਰਤਾ ਸੰਗਰਾਮੀਆਂ ਨੂੰ ਜਦੋਂ 15 ਅਗਸਤ ਨੇੜੇ ਆਉਂਦਾ ਜਾਂ 26 ਜਨਵਰੀ ਨੇੜੇ ਆਉਂਦੀ, ਉਹ ਯਾਦ ਕੀਤਾ ਜਾਂਦਾ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਬਲੀਦਾਨ ਰਹੇ ਨੇ, ਉਹੋ ਜਿਹੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਪਰਿਵਾਰਾਂ ਤੋਂ ਵੀ ਵਿਛੋੜਾ ਪਾਇਆ। ਕਿ ਉਸ ਤਰੀਕੇ ਦਾ ਸਤਿਕਾਰ ਜੋ ਪਹਿਲਾਂ ਕਰਦੇ ਸੀ, ਕਿ ਸਮਾਂ ਬਦਲਣ ਦੇ ਨਾਲ ਉਹ ਸਤਿਕਾਰ ਮਿਲ ਰਿਹਾ ਤੁਹਾਨੂੰ?
ਨਹੀਂ ਮਿਲ ਰਿਹਾ ਬਿਲਕੁਲ, ਜਿਵੇਂ ਮਿਲਣਾ ਚਾਹੀਦਾ ਸਤਿਕਾਰ ਮਿਲਣਾ ਚਾਹੀਦਾ, ਨਹੀਂ ਮਿਲਿਆ ਜੀ। ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸੁਤੰਤਰ ਸੰਗਰਾਮੀ ਤਾਂ ਹੁਣ ਤਕਰੀਬਨ ਤਕਰੀਬਨ ਸਾਰੇ ਹੀ ਪਰਮੇਸ਼ਰ ਦੇ ਕੋਲ ਚਲੇ ਗਏ। ਉਹਨਾਂ ਦੇ ਜਿਹੜੀ ਫੈਮਿਲੀ ਹੈ ਉਹਨਾਂ ਦਾ ਧਿਆਨ ਕਰਨ। ਉਹ ਵੀ ਮਤਲਬ ਕਿ ਜਿਹੜੇ ਨੇ ਉਹ ਵੀ ਮਤਲਬ ਕਿ ਆਪਣੀ ਉਮਰ ਪੂਰੀ ਕਰ ਚੁੱਕੇ ਹੈ। ਕੋਈ ਸਮਾਂ ਪਾ ਕੇ ਉਹ ਵੀ ਚਲੇ ਜਾਣਗੇ, ਲੇਕਿਨ ਜਿਹੜੀ ਕੁਰਬਾਨੀ ਦਾ ਮੁੱਲ ਜਿਹੜਾ ਸਰਕਾਰਾਂ ਨਹੀਂ ਪਾਈਆਂ। ਸਿਰਫ 15 ਅਗਸਤ, 26 ਜਨਵਰੀ ਨੂੰ ਇੱਕ ਲੋਈ ਜਿਹੀ ਦੇ ਕੇ ਕਹਿੰਦੇ ਜਾਓ ਜੀ, ਤੁਹਾਡਾ ਸਨਮਾਨ ਹੋ ਗਿਆ ਜੀ, ਬਸ।
ਤੁਸੀਂ ਜਦੋਂ ਉਹ ਸਮਾਂ ਦੇਖਿਆ, ਤੁਹਾਡੀ ਉਮਰ 10 ਸਾਲ ਦੀ ਸੀ, ਤੇ ਹੁਣ ਗੱਲ ਕਰੀਏ ਪਰਿਵਾਰ 'ਚ ਅੱਗੇ ਕਿੰਨੇ ਜੀ, ਕਿ ਤੁਸੀਂ ਇਕੱਲੇ ਇਕੱਲੇ ਪੁੱਤਰ ਸੀ ਉਹਨਾਂ ਦੇ ਜਾਂ ਅੱਗੇ ਤੁਹਾਡਾ ਹੋਰ ਵੀ ਪਰਿਵਾਰ ਸੀ?
ਮੈਂ ਮਤਲਬ ਇੱਕ ਇਕੱਲਾ ਇਕੱਲਾ ਪੁੱਤਰ ਸੀ। ਉਹ ਮੇਰੀਆਂ ਦੋ ਭੈਣਾਂ ਸਨ। ਉਸ ਤੋਂ ਅੱਗੇ ਮੇਰੇ ਮਤਲਬ ਕਿ ਲੜਕਾ ਹੈਗਾ, ਪੋਤੇ ਪੋਤੀਆਂ ਹੈਗੀਆਂ। ਇਹ ਸਾਰਾ ਪਰਿਵਾਰ ਬੜੀ ਬੜੀ ਮਹਾਰਾਜ ਦੀ ਕਿਰਪਾ, ਅਕਾਲ ਪੁਰਖ ਦੀ ਕਿਰਪਾ ਹੈ, ਜਿਹੜੀ ਕਿ ਇਹ ਉਹ ਮੈਂ ਇਹ ਮੰਗ ਮੰਨਦਾ ਕਿ ਇਹਨਾਂ ਅੱਗੇ ਅੱਗੇ ਪੀੜ੍ਹੀਆਂ ਨੂੰ ਵੀ ਮਤਲਬ ਕਿ ਜਿਹੜਾ ਫਰੀਡਮ ਫਾਈਟਰ ਕੋਟੇ 'ਚੋਂ ਨੌਕਰੀਆਂ ਹੋਰ ਵਗੈਰਾ ਜੋ ਵੀ ਸਹੂਲਤਾਂ ਦਿੱਤੀਆਂ ਜਾਣ ਤੇ ਅਸੀਂ ਸਰਕਾਰ ਦਾ ਧੰਨਵਾਦ ਕਰਾਂਗੇ।
ਉਹ ਬਿਲਕੁਲ ਭਗਵੰਤ ਸਿੰਘ ਜੀ, ਤੁਸੀਂ ਇੱਕ ਸਨਮਾਨ ਹੱਥ ਦੇ ਵਿੱਚ ਫੜਿਆ ਜਿਹਨੂੰ ਸੁਤੰਤਰਤਾ ਸੰਗਰਾਮੀ ਦੇ ਤੌਰ ਤੇ ਤੁਹਾਡੇ ਪਿਤਾ ਜੀ ਦਾ ਨਾਮ ਸਰਦਾਰ ਭਗਤ ਸਿੰਘ ਉੱਪਰ ਲਿਖਿਆ ਗਿਆ ਹੈ। ਇਹ ਕਦੋਂ ਦਿੱਤਾ ਗਿਆ ਸੀ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ 1972 ਦੇ ਵਿੱਚ ਇਹ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਉਹਨਾਂ ਵੱਲੋਂ ਮਤਲਬ ਕਿ ਇਹ ਤਾਮਰ ਪੱਤਰ ਦਿੱਤਾ ਗਿਆ, ਜਿਹੜਾ ਕਿ ਮਤਲਬ ਕਿ ਪਿਤਾ ਜੀ ਨੇ ਲਿਆ ਹੈ, ਜਿਹੜਾ ਕਿ ਇਹਦੇ ਉੱਤੇ ਨਾਮ ਮੇਰੇ ਪਿਤਾ ਜੀ ਨੇ ਲਿਖਿਆ ਹੈ ਭਗਤ ਸਿੰਘ।
ਬਿਲਕੁਲ ਭਗਵੰਤ ਸਿੰਘ ਜੀ, 68 ਸਾਲ ਹੋ ਚੁੱਕੇ ਨੇ ਉਸ ਦਿਨ ਨੂੰ ਜਦੋਂ ਆਜ਼ਾਦੀ ਭਾਰਤ ਨੂੰ ਮਿਲੀ ਸੀਗੀ। ਬਹੁਤ ਸਾਰੇ ਸੁਪਨੇ ਜਿਹੜੇ ਸੁਤੰਤਰਤਾ ਸੰਗਰਾਮੀ ਸੀ ਜਾਂ ਇਸ ਲਹਿਰ ਦੇ ਵਿੱਚ ਕੰਮ ਕਰਨ ਵਾਲੇ ਯੋਧੇ ਸੀਗੇ, ਉਹ ਲੈ ਕੇ ਚੱਲ ਰਹੇ ਸੀ। ਕੀ ਲੱਗਦਾ ਉਹ 68 ਸਾਲ ਬੀਤਣ ਤੋਂ ਬਾਅਦ ਕਿਸ ਤਰ੍ਹਾਂ ਸਮਾਂ ਸੀਗਾ, ਵੀ ਇਹੀ ਸਮਾਂ ਤੁਸੀਂ ਚਾਹੁੰਦੇ ਸੀ ਵੀ ਇਸ ਤਰੀਕੇ ਦੇ ਨਾਲ ਆਜ਼ਾਦੀ ਮਿਲੇ ਜਾਂ ਤੁਹਾਡੇ ਸੁਪਨੇ ਪੂਰੇ ਹੋਣ?
ਨਹੀਂ ਜੀ, ਉਸ ਵਕਤ ਤਾਂ ਮਤਲਬ ਕਿ ਇਹ ਸੀ ਵੀ ਹਿੰਦੁਸਤਾਨ ਆਜ਼ਾਦ ਹੋਵੇ, ਅੰਗਰੇਜ਼ਾਂ ਨੂੰ ਕੱਢੀਏ, ਮੇਰ ਤੇਰ ਕੋਈ ਨਹੀਂ ਸੀ। ਲੇਕਿਨ ਅੱਜ ਕੱਲ੍ਹ ਤਾਂ ਹੁਣ ਜੋ ਵੀ ਹੈ ਸਭ ਮੇਰ ਤੇਰ ਹੈ, ਔਰ ਕਿਸੇ ਨੂੰ ਕੋਈ ਕਿਸੇ ਗਰੀਬ ਨੂੰ ਜਾਂ ਫਰੀਡਮ ਫਾਈਟਰ ਨੂੰ ਕੋਈ ਨਹੀਂ ਪੁੱਛਦਾ। ਅਗਰ ਪੁੱਛਣ ਤਾਂ ਫਿਰ ਤਾਂ ਬਹੁਤ ਹੀ ਮਤਲਬ ਆਨੰਦ ਆਵੇ। ਲੇਕਿਨ ਮੈਂ ਸਰਕਾਰਾਂ ਨੂੰ ਅਪੀਲ ਕਰਦਾ ਵੀ ਫਰੀਡਮ ਫਾਈਟਰ ਬਿਲਕੁਲ ਖਤਮ ਹੋ ਚੁੱਕੇ ਹਨ, ਉਹਨਾਂ ਦੇ ਪਰਿਵਾਰ ਹਨ, ਪਰਿਵਾਰਾਂ ਦਾ ਧਿਆਨ ਰੱਖਣ ਤਾਂ ਜੇ ਉਹ ਵੀ ਨਿੱਘ ਮਾਣ ਸਕਣ ਹਿੰਦੁਸਤਾਨ ਆਜ਼ਾਦੀ ਦਾ ਜੀ।
ਬਿਲਕੁਲ ਜੀ। ਸਰਦਾਰ ਸਾਹਿਬ, ਸਾਡੇ ਨਾਲ ਇੱਕ ਆਖਰੀ ਸਵਾਲ ਤੁਹਾਨੂੰ ਇਹ ਕਰਾਂ ਵੀ ਆਉਣ ਵਾਲੀ ਪਨੀਰੀ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਲਗਾਤਾਰ ਨੌਜਵਾਨ ਵਿਦੇਸ਼ਾਂ ਵੱਲ ਜਾ ਰਹੇ ਨੇ ਤੇ ਸੁਤੰਤਰਤਾ ਸੰਗਰਾਮੀ ਜਿਹੜੇ ਸੀਗੇ ਜਾਂ ਤੁਹਾਡੇ ਵਰਗੇ ਜਿਹੜੇ ਉਹਨਾਂ ਦੇ ਯੋਧੇ ਬੱਚੇ ਸੀ ਜਾਂ ਉਹ ਆਪ ਭਗਤ ਸਿੰਘ ਦੀ ਬਾਰੇ ਗੱਲ ਕੀਤੀ ਹੈ, ਕਿ ਅੱਜ ਕੱਲ੍ਹ ਦੇ ਪਨੀਰੀ ਨੂੰ ਉਹਨਾਂ ਬਾਰੇ ਪਤਾ ਹੈ ਜਾਂ ਤੁਹਾਡੇ ਪੋਤਰੇ ਦੀ ਗੱਲ ਕੀਤੀ ਜੀ, ਉਹਨਾਂ ਨੂੰ ਪਤਾ ਇਸ ਚੀਜ਼ ਬਾਰੇ ਵੀ ਕੀ ਕੁਰਬਾਨੀਆਂ ਉਹਨਾਂ ਨੇ ਦਿੱਤੀਆਂ ਸਨ ਉਸ ਸਮੇਂ?
ਉਹਨਾਂ ਨੂੰ ਇੰਨਾ ਨਹੀਂ ਪਤਾ, ਲੇਕਿਨ ਜਿਹੜੇ ਗਾਹੇ ਬਗਾਹੇ ਮੈਂ ਬੈਠ ਕੇ ਉਹਨਾਂ ਨੂੰ ਸਾਰੀਆਂ ਕੁਰਬਾਨੀਆਂ ਆਪਣੇ ਪਿਤਾ ਜੀ ਦੱਸਦਾ ਸੀ ਅਤੇ ਸੁਣਦੇ ਰਹਿੰਦੇ ਸੀ ਔਰ ਹੈਰਾਨ ਹੁੰਦੇ ਸੀ ਵੀ ਸਾਡੇ ਮਤਲਬ ਕਿ ਪੜਦਾਦੇ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਔਰ ਉਹ ਕੁਰਬਾਨੀਆਂ ਦਾ ਕੋਈ ਮੁੱਲ ਨਹੀਂ ਪਿਆ। ਔਰ ਸਰਕਾਰਾਂ ਮਤਲਬ ਕਿ ਚੁੱਪ ਚਪੀਤੇ ਨੇ ਸਾਡੇ ਨੌਕਰੀਆਂ ਦਿੱਤੀਆਂ ਜਾਣ, ਹੋਰ ਫੈਸਿਲਿਟੀਆਂ ਦਿੱਤੀਆਂ ਜਾਣ, ਜੋ ਵੀ ਹੈ ਸਿਰਫ ਇੱਕ ਬੱਸ ਪਾਸ ਹੈ ਬਸ, ਹੋਰ ਕੋਈ ਫੈਸਿਲਿਟੀ ਨਹੀਂ ਹੈਗੀ।
ਤੇ ਹੁਣ ਜਿਹੜੇ ਰਾਜ ਪੱਧਰੀ ਸਮਾਗਮ ਕਰਵਾਏ ਜਾਂਦੇ ਨੇ ਕਿ ਤੁਹਾਨੂੰ ਪਹਿਲਾਂ ਸਨਮਾਨ ਦੇਣ ਵਾਸਤੇ ਉੱਥੇ ਬੁਲਾਇਆ ਜਾਂਦਾ ਸੀਗਾ, ਹੁਣ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਜਿਵੇਂ ਕੁਝ ਸੁਤੰਤਰਤਾ ਸੰਗਰਾਮੀ ਪਹੁੰਚਦੇ ਨੇ, ਤੁਸੀਂ ਜਾਂਦੇ ਹੋ, ਤੁਹਾਡਾ ਪਰਿਵਾਰ ਉੱਥੇ ਪਹੁੰਚਦਾ?
ਪਹਿਲੇ ਮਤਲਬ ਕਿ ਮੇਰੇ ਪਿਤਾ ਜੀ ਸਨ ਜਦੋਂ ਹੈ ਸੀ, ਉਹ ਆਉਂਦੇ ਸੀ ਜਾਂਦੇ ਸੀ। ਉਸ ਤੋਂ ਬਾਅਦ ਹੁਣ ਮਤਲਬ ਕਿ ਬਹੁਤ ਹੀ ਘੱਟ ਤਾਂ ਚਿੱਠੀ ਪੱਤਰ ਆਉਂਦਾ ਤਾਂ ਜੇ ਬੁਲਾਇਆ ਜਾਵੇ, ਕੋਈ ਖਾਸ ਨਹੀਂ।
ਉਹਨਾਂ ਨੂੰ ਬੁਲਾਇਆ ਜਾਂਦਾ ਸੀ, ਹੁਣ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਬੁਲਾਇਆ ਜਾਂਦਾ।
ਸੋ ਬਿਲਕੁਲ ਜੀ, ਇਹ ਸਨ ਸਾਡੇ ਨਾਲ ਸਰਦਾਰ ਭਗਵੰਤ ਸਿੰਘ ਜੀ, ਜਿਹੜੇ ਭਗਤ ਸਿੰਘ ਜੀ ਦੇ ਸੁਪੁੱਤਰ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਜੋ ਕੁਰਬਾਨੀਆਂ ਸਾਡੇ ਬਜ਼ੁਰਗਾਂ ਵੱਲੋਂ, ਸਾਡੇ ਪੁਰਖਿਆਂ ਵੱਲੋਂ ਇਸ ਆਜ਼ਾਦੀ ਨੂੰ ਪ੍ਰਾਪਤ ਕਰਨ ਵਾਸਤੇ ਕੀਤੀਆਂ ਗਈਆਂ ਸੀਗੀਆਂ, ਉਹਨਾਂ ਕੁਰਬਾਨੀਆਂ ਨੂੰ ਜ਼ਰੂਰ ਅਸੀਂ ਹਮੇਸ਼ਾ ਯਾਦ ਰੱਖਦੇ ਹਾਂ। ਪਰ ਅੱਜ ਕੱਲ੍ਹ ਜਿਹੜੀਆਂ ਬਣਦੀਆਂ ਸਰਕਾਰਾਂ ਨੇ, ਉਹ ਉਹਨਾਂ ਨੂੰ ਭੁੱਲਦੀਆਂ ਜਾ ਰਹੀਆਂ ਨੇ, ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਬੱਚਿਆਂ ਨੂੰ ਨੌਕਰੀਆਂ ਵੀ ਦੇਵਾਂਗੇ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਪਰਿਵਾਰ ਰਹਿੰਦੇ ਨੇ, ਉਹਨਾਂ ਨੂੰ ਵੀ ਉਹ ਫੈਸਿਲਿਟੀਆਂ ਦਿੱਤੀਆਂ ਜਾਣਗੀਆਂ ਜੋ ਸੁਤੰਤਰਤਾ ਸੰਗਰਾਮੀ ਹੋਣ ਦੇ ਨਾਤੇ ਸਾਡੇ ਬਜ਼ੁਰਗਾਂ ਨੂੰ ਦਿੱਤੀਆਂ ਜਾਂਦੀਆਂ ਸਨ। ਸੋ ਬਿਲਕੁਲ 1947 ਦਾ ਉਹ ਸਮਾਂ ਇਹਨਾਂ ਨੇ ਯਾਦ ਕਰਵਾਇਆ ਜਦੋਂ ਇਹਨਾਂ ਦੇ ਪਿਤਾ ਜੀ ਸੀਗੇ ਮੌਕੇ ਦੇ ਉੱਪਰ, ਜਦੋਂ ਆਜ਼ਾਦੀ ਦੀ ਉਹ ਲੜਾਈ ਹੋਈ ਹੈ, ਉਸ ਲੜਾਈ ਦੇ ਵਿੱਚ ਯੋਧਿਆਂ ਦੇ ਵਾਂਗ ਲੜੇ ਨੇ, ਉਹ ਲਹਿਰਾਂ ਦੇ ਵਿੱਚ ਉਹਨਾਂ ਨੇ ਭਾਗ ਲਿਆ, ਜੇਲ੍ਹਾਂ ਕੱਟੀਆਂ ਨੇ ਆਜ਼ਾਦ ਕਰਾਉਣ ਦੇ ਪਿੱਛੇ, ਤੇ ਅੱਜ ਜਦੋਂ ਆਜ਼ਾਦ ਹੋ ਚੁੱਕਾ ਹੈ ਤਾਂ ਬਿਲਕੁਲ ਉਸ ਸਮੇਂ ਨੂੰ ਯਾਦ ਕਰਨਾ ਚਾਹੀਦਾ, ਉਹਨਾਂ ਬਜ਼ੁਰਗਾਂ ਨੂੰ ਯਾਦ ਕਰਨਾ ਚਾਹੀਦਾ। ਹਾਲਾਂਕਿ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਵੀ ਜਿਹੜੇ ਕਿ ਉਹ ਫੈਸਿਲਿਟੀਆਂ ਦੇਣੀਆਂ ਚਾਹੀਦੀਆਂ, ਕਿਉਂਕਿ ਇਹਨਾਂ ਦੇ ਬਜ਼ੁਰਗਾਂ ਨੇ ਆਪਣੇ ਪਰਿਵਾਰ ਤੱਕ ਗਵਾਏ ਨੇ ਤੇ ਉਹਨਾਂ ਨੇ ਆਪਣਾ ਜਿਹੜਾ ਸਮਾਂ ਹੈ, ਆਪਣੀ ਜਵਾਨੀ ਹੈ, ਉਹ ਜੇਲ੍ਹਾਂ ਦੇ ਵਿੱਚ ਕੱਟ ਕੇ ਗਵਾਈ ਹੈ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।